ਇੱਕ ਔਰਤ ਆਪਣੇ ਪੁੱਤਰ ਦੀ ਮੰਗਣੀ ਦੇ ਲਈ ਆਸਟ੍ਰੇਲੀਆ ਜਾਂਦੀ ਆ ਅਤੇ ਆਪਣੀ ਹੋਣ ਵਾਲੀ ਨੂੰਹ ਦੇ ਪਿਤਾ ਨੂੰ ਦੇਖ ਕੇ ਉਹਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਹਦਾ ਹੋਣ ਵਾਲਾ ਕੁੜਮ ਕੋਈ ਹੋਰ ਨਹੀਂ, ਉਹਦਾ ਹੀ ਪਹਿਲਾ ਮੰਗੇਤਰ ਹੁੰਦਾ। ਫਿਰ ਅੱਗੇ ਇਸ ਰਿਸ਼ਤੇ ਦਾ ਕੀ ਬਣਦਾ, ਕੀ ਫੈਸਲਾ ਲਿਆ ਜਾਂਦਾ, ਇਸ ਕਹਾਣੀ ਬਾਰੇ ਅੱਜ ਗੱਲਬਾਤ ਕਰਾਂਗੇ। ਜੋਗਿੰਦਰ ਸਿੰਘ ਤੇ ਉਹਦੀ ਪਤਨੀ ਹਰਵੰਸ ਕੌਰ, ਉਹਨਾਂ ਦਾ ਇਕਲੌਤਾ ਪੁੱਤਰ ਜਿਹੜਾ ਕਿ ਪੰਜ ਛੇ ਸਾਲਾਂ ਤੋਂ ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ ਤੇ ਉਹ ਉੱਥੋਂ ਦੀ ਹੀ ਇੱਕ ਕੁੜੀ ਨੂੰ ਪਸੰਦ ਕਰਨ ਲੱਗ ਜਾਂਦਾ। ਉਹਨਾਂ ਦਾ ਬੇਟਾ ਗੁਰਪ੍ਰੀਤ ਆਪਣੇ ਮਾਂ-ਬਾਪ ਨਾਲ ਹਰ ਇੱਕ ਗੱਲ ਸਾਂਝੀ ਕਰਦਾ ਸੀ, ਕੋਈ ਵੀ ਗੱਲ ਨਹੀਂ ਲੁਕਾਉਂਦਾ ਸੀ। ਜਦੋਂ ਉਹਨੂੰ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਦੀ ਜੰਮਪਲ ਕੁੜੀ ਮਹਿਕ ਦੇ ਨਾਲ ਪਿਆਰ ਹੁੰਦਾ ਤੇ ਉਹਦੇ ਨਾਲ ਅੱਗੇ ਦੀ ਜ਼ਿੰਦਗੀ ਜਿਉਣ ਦੇ ਉਹ ਸੁਪਨੇ ਵੇਖਦਾ, ਤਾਂ ਉਹ ਆਪਣੇ ਮੰਮੀ ਪਾਪਾ ਨੂੰ ਦੱਸਦਾ ਕਿ ਮੈਨੂੰ ਇੱਥੇ ਇੱਕ ਕੁੜੀ ਪਸੰਦ ਆਈ ਆ, ਤੇ ਉਹਦੇ ਮਾਂ-ਬਾਪ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਬੇਟਾ ਬਾਹਰ ਰਹਿੰਦਾ, ਜਦੋਂ ਉਹਨੇ ਜ਼ਿੰਦਗੀ ਜਿਉਣੀ ਆ, ਜੇ ਉਹਨੂੰ ਕੁੜੀ ਪਸੰਦ ਆ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਚਲੋ ਕੁਛ ਕੁ ਸਮਾਂ ਉਹਨਾਂ ਦਾ ਇਸ ਰਿਸ਼ਤੇ ਦੇ ਵਿੱਚ ਲੰਘਦਾ। ਉਸ ਤੋਂ ਬਾਅਦ ਗੁਰਪ੍ਰੀਤ ਨੂੰ ਤੇ ਉਹਦੇ ਮਾਂ-ਬਾਪ ਨੂੰ ਇਸ ਤਰ੍ਹਾਂ ਲੱਗਦਾ ਵੀ ਇਸ ਰਿਸ਼ਤੇ ਨੂੰ ਅੱਗੇ ਵਧਾਉਣਾ ਚਾਹੀਦਾ, ਮੰਗਣੀ ਤੇ ਵਿਆਹ ਬਾਰੇ ਸੋਚਣਾ ਚਾਹੀਦਾ। ਚਲੋ ਜੋਗਿੰਦਰ ਸਿੰਘ ਆਪਣੇ ਪੁੱਤਰ ਨੂੰ ਕਹਿੰਦਾ ਵੀ ਦੇਖ ਪੁੱਤ, ਧੀਆਂ ਭੈਣਾਂ ਵਾਲੇ ਆਪਾਂ ਵੀ ਇਸ ਤਰ੍ਹਾਂ ਕਿਸੇ ਕੁੜੀ ਦੇ ਨਾਲ ਘੁੰਮਣਾ ਫਿਰਨਾ ਵੀ ਭਾਵੇਂ ਚਲੋ ਸਾਡੇ ਵਰਗਿਆਂ ਲਈ ਇਹ ਵੱਡੀ ਗੱਲ ਲੱਗਦੀ ਹੈ, ਤੁਹਾਨੂੰ ਨਹੀਂ ਲੱਗਦੀ ਹੋਣੀ, ਪਰ ਫਿਰ ਵੀ ਮੈਂ ਇਹ ਚਾਹੁੰਦਾ ਵੀ ਜੇ ਤੈਨੂੰ ਕੁੜੀ ਪਸੰਦ ਹੀ ਆ ਤੇ ਵਿਆਹ ਦੀ ਤੇਰੀ ਉਮਰ ਆ, ਤੂੰ ਵਿਆਹ ਕਰਾਉਣਾ ਹੀ ਆ, ਤਾਂ ਫਿਰ ਤੁਸੀਂ ਅੱਗੇ ਦਾ ਸੋਚੋ। ਤਾਂ ਗੁਰਪ੍ਰੀਤ ਕਹਿੰਦਾ ਕਿ ਪਾਪਾ, ਹਜੇ ਮੈਂ ਇੰਡੀਆ ਨਹੀਂ ਆ ਸਕਦਾ, ਮੇਰੀ ਪੀ ਆਰ ਨਹੀਂ ਹੋਈ, ਮੈਂ ਪੀ ਆਰ ਨਹੀਂ ਹੋਇਆ, ਤੇ ਜੇ ਮੈਂ ਪਹਿਲਾਂ ਆ ਗਿਆ ਵੀ ਮੈਂ ਚਾਹੁੰਦਾ ਵੀ ਮੈਂ ਪੀ ਆਰ ਹੋ ਜਾਂ, ਫਿਰ ਹੀ ਮੈਂ ਆ ਕੇ ਵਿਆਹ ਕਰਵਾਵਾਂ। ਤਾਂ ਉਹ ਕਹਿੰਦੇ ਵੀ ਦੇਖ ਪੁੱਤ, ਜੇ ਤੂੰ ਹਜੇ ਵਿਆਹ ਲੇਟ ਕਰਾਉਣਾ ਤਾਂ ਤੂੰ ਮੰਗਣੀ ਕਰ ਲਾ। ਉਹ ਕਹਿੰਦਾ ਪਾਪਾ, ਮੈਂ ਨਹੀਂ ਚਾਹੁੰਦਾ ਵੀ ਆਪਣੀ ਜ਼ਿੰਦਗੀ ਦਾ ਸਭ ਤੋਂ ਕੀਮਤੀ ਪਲ ਤੇ ਇੰਨਾ ਸੋਹਣਾ ਸਮਾਂ ਮੈਂ ਤੁਹਾਡੇ ਬਿਨਾਂ ਕੋਈ ਫੰਕਸ਼ਨ ਰੱਖਾਂ, ਵੀ ਮੈਂ ਚਾਹੁੰਦਾ ਮੈਂ ਮੰਗਣੀ ਇੱਥੇ ਕਰਾ ਲਾਂ ਤੇ ਮੈਂ ਤੁਹਾਨੂੰ ਬੁਲਾ ਲੂੰਗਾ, ਨਾਲੇ ਤੁਹਾਡਾ ਵੀਜ਼ਾ ਲੱਗ ਜੂਗਾ। ਜੋਗਿੰਦਰ ਸਿੰਘ ਕਹਿੰਦਾ ਕਿ ਠੀਕ ਆ ਪੁੱਤ, ਇਹ ਗੱਲ ਸਹੀ ਆ ਵੀ ਨਾਲੇ ਅਸੀਂ ਆਸਟ੍ਰੇਲੀਆ ਦੇਖ ਜਾਂਗੇ, ਤੂੰ ਸਾਨੂੰ ਬੁਲਾ ਲਾ। ਚਲੋ ਗੁਰਪ੍ਰੀਤ ਆਪਣੇ ਮਾਤਾ ਪਿਤਾ ਦੀ ਫਾਈਲ ਲਾਉਂਦਾ ਤੇ ਉਹਦੇ ਮਾਤਾ ਪਿਤਾ ਦਾ ਵੀਜ਼ਾ ਲੱਗ ਜਾਂਦਾ। ਦੋਨੋਂ ਜੀ ਬੜੇ ਖੁਸ਼ੀ ਨਾਲ ਹੈ ਨਾ ਤਿਆਰੀ ਕਰਦੇ ਆ ਆਪਣੇ ਪੁੱਤਰ ਦੇ ਮੰਗਣੇ ਦੀ। ਚਾਅ ਹੁੰਦਾ, ਸਾਰਿਆਂ ਨੂੰ ਹੀ ਹੁੰਦਾ, ਸਾਰੇ ਮਾਂ ਬਾਪ ਆ ਜਿਹੜੇ ਜਦੋਂ ਉਹਨਾਂ ਦੇ ਧੀ ਪੁੱਤ ਦਾ ਕੋਈ ਕਾਰਜ ਹੋਣਾ ਹੁੰਦਾ ਤੇ ਮਾਂ ਪਿਓ ਨਾਲੋਂ ਵੱਧ ਖੁਸ਼ੀ ਕਿਹਨੂੰ ਹੁੰਦੀ ਆ। ਚਲੋ ਦੋ ਕੁ ਮਹੀਨਿਆਂ ਦੇ ਵਿੱਚ ਹੀ ਸਾਰੀ ਗੱਲਬਾਤ ਆ ਜਿਹੜੀ ਹੋ ਜਾਂਦੀ ਆ, ਫਾਈਲ ਲੱਗ ਜਾਂਦੀ ਆ, ਵੀਜ਼ਾ ਆ ਜਾਂਦਾ ਤੇ ਜਦੋਂ ਵੀਜ਼ਾ ਆਉਂਦਾ, ਇੱਕ ਹਫ਼ਤੇ ਦੇ ਅੰਦਰ ਅੰਦਰ ਗੁਰਪ੍ਰੀਤ ਆਪਣੇ ਮੰਮੀ ਪਾਪਾ ਦੀਆਂ ਟਿਕਟਾਂ ਕਰਾ ਦਿੰਦਾ ਤੇ ਜੋਗਿੰਦਰ ਸਿੰਘ ਤੇ ਹਰਬੰਸ ਕੌਰ ਜਹਾਜ਼ ਦੇ ਵਿੱਚ ਬੈਠਦਿਆਂ ਹੀ ਆਸਟ੍ਰੇਲੀਆ ਦੀ ਸੋਹਣੀ ਜ਼ਿੰਦਗੀ ਦੇ ਸੁਪਨੇ ਵੇਖਣ ਲੱਗਦੇ ਆ। ਉਹਨਾਂ ਦੇ ਮਨ ਦੇ ਵਿੱਚ ਚਾਅ ਹੁੰਦਾ ਵੀ ਅਸੀਂ ਆਪਣੀ ਹੋਣ ਵਾਲੀ ਨੂੰਹ ਨੂੰ ਮਿਲਾਂਗੇ, ਫਿਰ ਅਸੀਂ ਆਪਣੇ ਪੁੱਤ ਦੀ ਮੰਗਣੀ ਕਰਾਂਗੇ। ਬਹੁਤ ਸੋਹਣੀ ਜ਼ਿੰਦਗੀ ਦੇ ਸੁਪਨੇ ਉਹ ਲੈ ਰਹੇ ਹੁੰਦੇ ਆ। ਤੇ ਚਲੋ ਜਹਾਜ਼ ਦੇ ਵਿੱਚ ਬੈਠਦਿਆਂ ਇਹਨਾਂ ਸੁਪਨਿਆਂ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਦੋਂ ਉਹ ਆਸਟ੍ਰੇਲੀਆ ਪਹੁੰਚ ਜਾਂਦੇ ਆ। ਆਸਟ੍ਰੇਲੀਆ ਦੇ ਏਅਰਪੋਰਟ 'ਤੇ ਗੁਰਪ੍ਰੀਤ ਆਪਣੀ ਹੋਣ ਵਾਲੀ ਘਰ ਵਾਲੀ ਮਹਿਕ ਦੇ ਨਾਲ ਆਪਣੇ ਮਾਂ ਪਿਓ ਨੂੰ ਲੈਣ ਆਉਂਦਾ। ਇੱਧਰੋਂ ਜੋਗਿੰਦਰ ਸਿੰਘ ਤੇ ਹਰਬੰਸ ਕੌਰ ਆਪਣੇ ਪੁੱਤਰ ਤੇ ਹੋਣ ਵਾਲੀ ਨੂੰਹ ਨੂੰ ਦੇਖ ਕੇ ਫੁੱਲੇ ਨਹੀਂ ਸਮਾਉਂਦੇ, ਕਿਉਂਕਿ ਜਿੰਨਾ ਸੋਹਣਾ ਸੁਨੱਖਾ ਉਹਨਾਂ ਦਾ ਪੁੱਤ ਸੀ, ਉਹਨੂੰ ਮਾਤ ਪਾਉਂਦੀ ਸੀ ਉਹਨਾਂ ਦੀ ਹੋਣ ਵਾਲੀ ਨੂੰਹ ਮਹਿਕ। ਮਹਿਕ ਭਾਵੇਂ ਕਿ ਆਸਟ੍ਰੇਲੀਆ ਦੀ ਜੰਮਪਲ ਸੀ, ਪਰ ਉਹ ਇੱਕ ਪੰਜਾਬਣ ਕੁੜੀ ਸੀ ਤੇ ਗੁਰਪ੍ਰੀਤ ਨੂੰ ਵੀ ਉਹ ਤਾਂ ਹੀ ਪਸੰਦ ਆਈ ਸੀ, ਕਿਉਂਕਿ ਗੁਰਪ੍ਰੀਤ ਵੀ ਭਾਵੇਂ ਆਸਟ੍ਰੇਲੀਆ ਰਹਿੰਦਾ ਸੀ, ਪਰ ਉਹਨੂੰ ਪੰਜਾਬ ਦੀਆਂ ਕੁੜੀਆਂ, ਪੰਜਾਬੀ ਸੱਭਿਆਚਾਰ ਬੜਾ ਵਧੀਆ ਲੱਗਦਾ ਸੀ। ਇਸੇ ਗੱਲ ਕਰਕੇ ਹੀ ਉਹਨੂੰ ਮਹਿਕ ਪਸੰਦ ਆਈ ਤੇ ਮਹਿਕ ਨੇ ਵੀ ਗੁਰਪ੍ਰੀਤ ਨੂੰ ਇੱਕ ਪੰਜਾਬੀ ਸਰਦਾਰ ਹੋਣ ਦੇ ਨਾਤੇ ਪਸੰਦ ਕੀਤਾ ਸੀ। ਦੋਨਾਂ ਦੀ ਸੋਚ ਇੱਕੋ ਜਿਹੀ ਸੀ, ਸੁਪਨੇ ਇੱਕੋ ਜਿਹੇ ਸੀ। ਚਲੋ ਹਰਬੰਸ ਕੌਰ ਆਪਣੀ ਨੂੰਹ ਨੂੰ ਗਲ ਨਾਲ ਲਾਉਂਦੀ ਆ ਤੇ ਮਹਿਕ ਜਦੋਂ ਉਹਨਾਂ ਦੇ ਪੈਰੀਂ ਹੱਥ ਲਾਉਣ ਲੱਗਦੀ ਆ ਤਾਂ ਉਹਨਾਂ ਦੋਨਾਂ ਦਾ ਦਿਲ ਮੋਹਿਆ ਜਾਂਦਾ। ਇੰਨੀ ਸੋਹਣੀ ਸੁਨੱਖੀ ਆਸਟ੍ਰੇਲੀਆ ਦੀ ਜੰਮਪਲ ਕੁੜੀ ਤੇ ਸੰਸਕਾਰ ਇੰਨੇ ਸੋਹਣੇ, ਉਹ ਦੋਨੇ ਜੀ ਨਾ ਮਤਲਬ ਉਹਨਾਂ ਦੇ ਪੈਰ ਧਰਤੀ 'ਤੇ ਨਹੀਂ ਲੱਗਦੇ ਹੁੰਦੇ, ਵੀ ਉਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਪਤਾ ਨਹੀਂ ਕੀ ਕੋਹੇ ਨੂਰ ਦਾ ਖਜ਼ਾਨਾ ਮਿਲ ਗਿਆ। ਚਲੋ ਗੱਡੀ 'ਚ ਬਹਿੰਦੇ ਆ ਦੋਨੋਂ ਜੀ, ਆਪਣੇ ਪੁੱਤ ਦੇ ਘਰੇ ਆਉਂਦੇ ਆ। ਗੁਰਪ੍ਰੀਤ ਦਾ ਘਰ ਆ ਜਿਹੜਾ ਉਹ ਬਹੁਤ ਛੋਟਾ ਹੁੰਦਾ, ਪਰ ਸੋਹਣਾ ਬੜਾ ਹੁੰਦਾ। ਦੋਨੇ ਜੀ ਆਪਣੇ ਪੁੱਤ ਦੇ ਘਰ ਦੇ ਅੰਦਰ ਜਦੋਂ ਪੈਰ ਪਾਉਣ ਲੱਗਦੇ ਆ ਤਾਂ ਮਹਿਕ ਕਹਿੰਦੀ ਕਿ ਰੁਕੋ ਮੰਮੀ ਡੈਡੀ, ਤੁਸੀਂ ਹਜੇ ਨਹੀਂ ਅੰਦਰ ਆਉਣਾ। ਉਹਨਾਂ ਨੂੰ ਗੇਟ 'ਤੇ ਰੋਕ ਕੇ ਉਹਨਾਂ ਦਾ ਸਵਾਗਤ ਕਰਦੀ ਆ, welcome ਕਰਦੀ ਆ, ਇੱਕ ਥਾਲੀ ਸਜਾ ਕੇ ਲਿਆਉਂਦੀ ਆ, ਉਹਨਾਂ ਦੀ ਆਰਤੀ ਕਰਦੀ ਆ ਤੇ ਤੇਲ ਚੋਂਦੀ ਆ। ਇਹ ਵੇਖ ਕੇ ਹਰਬੰਸ ਕੌਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਵੀ ਕਿੰਨੀ ਪਿਆਰੀ ਤੇ ਕਿੰਨੀ ਸਿਆਣੀ ਧੀ ਮਿਲੀ ਆ ਸਾਨੂੰ। ਚਲੋ ਉਸ ਤੋਂ ਬਾਅਦ ਉਹਨਾਂ ਲਈ ਚਾਹ ਪਾਣੀ ਬਣਾਉਂਦੀ ਆ ਤੇ ਉਸ ਤੋਂ ਬਾਅਦ ਮਹਿਕ ਆ ਜਿਹੜੀ ਉਹ ਆਪਣੇ ਹੋਣ ਵਾਲੇ ਸੱਸ ਸਹੁਰੇ ਤੋਂ ਵਿਦਾਈ ਲੈ ਕੇ ਆਪਣੇ ਘਰ ਚਲੀ ਜਾਂਦੀ ਆ ਤੇ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਗੁਰਪ੍ਰੀਤ, ਕੱਲ੍ਹ ਨੂੰ ਟਾਈਮ ਨਾਲ ਮੰਮੀ ਪਾਪਾ ਨੂੰ ਲੈ ਕੇ ਘਰ ਆ ਜਿਓ, ਮੇਰੇ ਪਾਪਾ ਤੇ ਮੇਰੇ ਨਾਨੀ ਇੰਤਜ਼ਾਰ ਕਰਨਗੇ। ਅਸਲ ਦੇ ਵਿੱਚ ਜਿਹੜੀ ਮਹਿਕ ਸੀ ਉਹਦੀ ਮਾਂ ਦੀ ਮੌਤ ਹੋ ਚੁੱਕੀ ਸੀ ਤੇ ਘਰ ਦੇ ਵਿੱਚ ਉਹ ਆਪਣੀ ਨਾਨੀ ਤੇ ਆਪਣੇ ਪਿਓ ਦੇ ਨਾਲ ਰਹਿੰਦੀ ਹੁੰਦੀ ਆ। ਚਲੋ ਹਰਬੰਸ ਕੌਰ ਸ਼ਾਮ ਦਾ ਮਾੜਾ ਮੋਟਾ ਕੰਮ ਕਰਦੀ ਆ ਤੇ ਆਪਣੇ ਪੁੱਤ ਦਾ ਘਰ ਦੇਖ ਕੇ ਉਹਦੀ ਭੁੱਖ ਨਹੀਂ ਲਹਿੰਦੀ। ਫਿਰ ਉਹ ਆਪਣੇ ਪੁੱਤਰ ਨੂੰ ਵੇਖਦੀ ਆ ਤੇ ਉਹਨੂੰ ਕਹਿੰਦੀ ਆ ਕਿ ਪੁੱਤ, ਤੂੰ ਸਾਡਾ ਦਿਲ ਖੁਸ਼ ਕਰਤਾ ਵੀ ਤੂੰ ਇੱਕ ਵਧੀਆ ਸੋਹਣੀ ਕੁੜੀ ਪਸੰਦ ਕੀਤੀ ਆ ਤੇ ਸੰਸਕਾਰੀ ਵੀ ਆ।
ਚਲੋ ਭਾਈ, ਉਸ ਤੋਂ ਬਾਅਦ ਉਹ ਰੈਸਟ ਕਰਨ ਚਲੇ ਜਾਂਦੇ ਆ ਤੇ ਅਗਲੀ ਸਵੇਰ ਗੁਰਪ੍ਰੀਤ ਜਲਦੀ ਉੱਠਦਾ ਤੇ ਆਪਣੇ ਮੰਮੀ ਪਾਪਾ ਨੂੰ ਉਠਾਉਂਦਾ ਤੇ ਕਹਿੰਦਾ ਕਿ ਮਹਿਕ ਦੇ ਡੈਡੀ ਆ ਨਾ ਸਮੇਂ ਦੇ ਬੜੇ ਪਾਬੰਦ ਆ, ਮੈਂ ਚਾਹੁੰਦਾ ਵੀ ਆਪਾਂ ਟਾਈਮ ਤੇ ਚਲੇ ਜਾਈਏ। ਚਲੋ ਦੋਨੋਂ ਜੀ ਫਟਾਫਟ ਤਿਆਰ ਹੁੰਦੇ ਆ, ਵਧੀਆ ਤਿਆਰੀ ਹੁੰਦੀ ਆ। ਤੇ ਹਰਬੰਸ ਕੌਰ ਇਸ ਉਮਰ ਦੇ ਵਿੱਚ ਵੀ ਜਦੋਂ ਤਿਆਰ ਹੁੰਦੀ ਆ ਨਾ, ਤਾਂ ਉਹ ਕਿਸੇ ਮੁਟਿਆਰ ਨਾਲੋਂ ਘੱਟ ਨਹੀਂ ਲੱਗਦੀ ਹੁੰਦੀ। ਤਾਂ ਉਸ ਤੋਂ ਬਾਅਦ ਮਹਿਕ ਆ ਜਿਹੜੀ, ਉਹ ਇੱਥੇ ਆ ਜਾਂਦੀ ਹੈ ਇਹਨਾਂ ਨੂੰ ਲੈਣ। ਮਹਿਕ ਗੁਰਪ੍ਰੀਤ ਨੂੰ ਕਹਿੰਦੀ ਆ, ਗੁਰਪ੍ਰੀਤ, ਮੈਂ ਇਸ ਕਰਕੇ ਆ ਗਈ ਵੀ ਆਪਾਂ ਚਾਰੇ ਜਾਵਾਂਗੇ ਤਾਂ ਸੋਹਣਾ ਲੱਗੂਗਾ। ਤੇ ਉਹ ਆਪਣੀ ਸੱਸ ਦੀ ਟੌਰ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਕਹਿੰਦੀ, ਮੰਮੀ, ਤੁਸੀਂ ਤਾਂ ਮੇਰੇ ਨਾਲੋਂ ਵੀ ਕਿਤੇ ਜਵਾਨ ਲੱਗਦੇ ਹੋ। ਤੇ ਉਹਦੀ ਮਾਂ ਉਹਨੂੰ ਗਲ ਨਾਲ ਲਾ ਲੈਂਦੀ ਆ। ਚਲੋ ਫੇਰ ਗੱਡੀ 'ਚ ਬਹਿੰਦੇ ਆ ਤੇ ਮਹਿਕ ਦੇ ਘਰ ਵੱਲ ਚੱਲ ਪੈਂਦੇ ਆ। ਅੱਗੋਂ ਮਹਿਕ ਦੀ ਨਾਨੀ ਤੇ ਉਹਦਾ ਪਿਓ ਉਹਨਾਂ ਦੋਨਾਂ ਜੀਆਂ ਦਾ ਅੱਖਾਂ ਵਿਛਾ ਕੇ ਇੰਤਜ਼ਾਰ ਕਰ ਰਹੇ ਹੁੰਦੇ ਆ। ਜਦੋਂ ਹਰਬੰਸ ਕੌਰ ਤੇ ਜੋਗਿੰਦਰ ਸਿੰਘ ਗੁਰਪ੍ਰੀਤ ਤੇ ਮਹਿਕ ਦੇ ਨਾਲ ਮਹਿਕ ਦੇ ਘਰ ਦੇ ਅੰਦਰ ਦਾਖਲ ਹੁੰਦੇ ਆ, ਤਾਂ ਮਹਿਕ ਦੀ ਨਾਨੀ ਦੋਨਾਂ ਨੂੰ ਦਰਵਾਜ਼ੇ ਤੇ ਲੈਣ ਆਉਂਦੀ ਆ, ਉਹਨਾਂ ਨੂੰ ਗਲ ਨਾਲ ਲਾਉਂਦੀ ਆ ਤੇ ਉਹ ਦੋਨੋਂ ਜਾਣੇ ਉਹ ਤੋਂ ਆਸ਼ੀਰਵਾਦ ਲੈਂਦੇ ਆ। ਅੱਗੇ ਘਰ ਦੀ ਲੌਬੀ ਦੇ ਵਿੱਚ ਖੜ੍ਹੇ ਇਨਸਾਨ ਨੂੰ ਦੇਖ ਕੇ ਹਰਬੰਸ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉਹ ਇਨਸਾਨ ਜਿਹੜਾ ਉਹਦਾ ਹੋਣ ਵਾਲਾ ਕੁੜਮ ਸੀ, ਉਹਦੇ ਮੁੰਡੇ ਦਾ ਹੋਣ ਵਾਲਾ ਸਹੁਰਾ ਸੀ ਤੇ ਉਹਦੀ ਨੂੰਹ ਦਾ ਜੋ ਪਿਓ ਸੀ, ਉਹ ਉਹਨੂੰ ਅਠਾਰਾਂ ਸਾਲਾਂ ਬਾਅਦ ਮਿਲ ਰਹੀ ਸੀ ਤੇ ਉਹਨੂੰ ਜਾਣਦੀ ਸੀ। ਉਹਦੇ ਵੱਲ ਦੇਖ ਕੇ ਉਹਦੇ ਮੱਥੇ ਤੇ ਤਰੇਲੀ ਆ ਜਾਂਦੀ ਆ, ਪਰ ਉਸ ਟਾਈਮ ਉਹ ਕੁਛ ਨਹੀਂ ਬੋਲਦੀ। ਅੱਗੋਂ ਮਹਿਕ ਦੇ ਪਿਓ ਨੂੰ ਵੀ ਹਰਬੰਸ ਕੌਰ ਦੀ ਪਛਾਣ ਆ ਜਾਂਦੀ ਆ, ਪਰ ਉਹ ਵੀ ਸਤਿ ਸ਼੍ਰੀ ਅਕਾਲ ਬੁਲਾ ਕੇ ਉਹਨਾਂ ਨੂੰ ਡਰਾਇੰਗ ਰੂਮ ਦੇ ਵਿੱਚ ਲਿਆਉਂਦਾ। ਚਲੋ ਉਸ ਤੋਂ ਬਾਅਦ ਚਾਹ ਪਾਣੀ ਪਿਲਾਇਆ ਜਾਂਦਾ। ਹਰਬੰਸ ਕੌਰ ਜਿਹੜੀ ਇੰਨੇ ਚਾਅ ਨਾਲ ਆਪਣੀ ਨੂੰਹ ਦਾ ਸ਼ਗਨ ਕਰਨ ਲਈ ਆਈ ਹੁੰਦੀ ਆ, ਗੱਲ ਕਰਨ ਲਈ ਆਈ ਹੁੰਦੀ ਆ, ਉਹਦੇ ਮੂੰਹੋਂ ਕੋਈ ਬੋਲ ਨਹੀਂ ਨਿਕਲ ਰਿਹਾ ਹੁੰਦਾ। ਤਾਂ ਮਹਿਕ ਦੀ ਨਾਨੀ ਆ ਜਿਹੜੀ, ਉਹ ਹਰਬੰਸ ਕੌਰ ਨੂੰ ਤੇ ਜੋਗਿੰਦਰ ਸਿੰਘ ਨੂੰ ਪੁੱਛਦੀ ਆ ਵੀ ਭਾਈ ਮੁੰਡੇ ਨੂੰ ਕੁੜੀ ਪਸੰਦ ਆ, ਕੁੜੀ ਨੂੰ ਮੁੰਡਾ, ਸਾਨੂੰ ਵੀ ਮੁੰਡਾ ਪਸੰਦ ਆ, ਹੁਣ ਤੁਸੀਂ ਦੱਸੋ ਵੀ ਸਾਡੀ ਕੁੜੀ ਤੁਹਾਨੂੰ ਪਸੰਦ ਆ? ਤਾਂ ਮਹਿਕ ਪਹਿਲਾਂ ਹੀ ਬੋਲ ਪੈਂਦੀ ਆ ਕਿ ਨਾਨੀ, ਮੰਮੀ ਡੈਡੀ ਨੂੰ ਤਾਂ ਮੈਂ ਬਹੁਤ ਪਸੰਦ ਆ, ਮੈਨੂੰ ਕੱਲ੍ਹ ਹੀ ਪਤਾ ਲੱਗ ਗਿਆ ਸੀ, ਵੈਸੇ ਵੀ ਮੈਨੂੰ ਗੁਰਪ੍ਰੀਤ ਨੇ ਦੱਸਿਆ ਸੀ ਕਿ ਮੈਂ ਪਸੰਦ ਆ। ਉਹ ਕਹਿੰਦੀ, ਚੁੱਪ ਕਰ ਧੀਏ, ਮੈਂ ਤੈਨੂੰ ਨਹੀਂ ਪੁੱਛਿਆ, ਮੈਂ ਤੇਰੀ ਹੋਣ ਵਾਲੀ ਸੱਸ ਨੂੰ ਪੁੱਛਿਆ। ਜਦੋਂ ਇੱਦਾਂ ਕਹਿੰਦੀ ਆ ਤਾਂ ਹਰਬੰਸ ਕੌਰ ਆ ਜਿਹੜੀ, ਉਹ ਹਾਂ 'ਚ ਸਿਰ ਹਿਲਾ ਦਿੰਦੀ ਆ ਵੀ ਹਾਂ ਪਸੰਦ ਆ। ਤਾਂ ਉਹਦੇ ਘਰ ਵਾਲਾ ਦੇਖਦਾ ਵੀ ਹਰਬੰਸ ਕੌਰ ਨੂੰ ਕੀ ਹੋ ਗਿਆ, ਵੀ ਪਹਿਲਾਂ ਤਾਂ ਇਹ ਇੰਨੀ ਖੁਸ਼ੀ-ਖੁਸ਼ੀ ਆਈ, ਵੀ ਇਹ ਕੱਲ੍ਹ ਦੀ ਤਾਂ ਮਹਿਕ ਮਹਿਕ ਕਰੀ ਜਾਂਦੀ ਸੀ, ਵੀ ਹੁਣ ਇਹਨੂੰ ਕੀ ਹੋ ਗਿਆ, ਵੀ ਇਹ ਘਬਰਾਈ ਕਿਉਂ ਲੱਗ ਰਹੀ ਆ। ਚਲ ਉਹ ਨਾ ਗੱਲ ਜੀ ਬੋਚਦਾ ਹੋਇਆ ਕਹਿੰਦਾ ਕਿ ਹਾਂਜੀ ਬੀਜੀ, ਸਾਨੂੰ ਤੁਹਾਡੀ ਧੀ ਬਹੁਤ ਪਸੰਦ ਆ, ਇਹ ਤੁਹਾਡੀ ਹੀ ਧੀ ਨਹੀਂ ਸਾਡੀ ਵੀ ਧੀ ਆ, ਸਾਨੂੰ ਆਪਣੇ ਮੁੰਡੇ ਦੀ ਪਸੰਦ ਤੇ ਬਹੁਤ ਮਾਣ ਆ। ਬਾਕੀ ਜਿਹੜੇ ਸੰਸਕਾਰ ਤੁਸੀਂ ਆਪਦੀ ਧੀ ਨੂੰ ਦਿੱਤੇ ਆ, ਪੰਜਾਬ ਦੀਆਂ ਕੁੜੀਆਂ 'ਚ ਵੀ ਕਦੇ ਕਈ ਵਾਰ ਇੰਨੇ ਸੰਸਕਾਰ ਨਹੀਂ ਮਿਲਦੇ, ਸਾਨੂੰ ਇਹ ਰਿਸ਼ਤਾ ਮਨਜ਼ੂਰ ਆ। ਹੁਣ ਆਪਾਂ ਅੱਗੇ ਦੀ ਗੱਲ ਕਰੀਏ ਵੀ ਆਪਾਂ ਮੰਗਣੀ ਕਦੋਂ ਤੇ ਕਿੱਥੇ ਕਰਨੀ ਆ।
ਪਰ ਮਹਿਕ ਦਾ ਪਿਓ ਜਿਹੜਾ ਕਿ ਹਰਬੰਸ ਵੱਲ ਵੇਖ ਰਿਹਾ ਸੀ, ਜਿਹੜੀ ਕਿ ਚੁੱਪ ਸੀ, ਉਹ ਕਹਿੰਦਾ ਕਿ ਸਰਦਾਰ ਜੀ, ਮੈਨੂੰ ਤੁਹਾਡੀ ਗੱਲ ਆ ਜਿਹੜੀ ਵਧੀਆ ਲੱਗੀ, ਠੀਕ ਲੱਗੀ, ਪਰ ਮੈਂ ਭੈਣ ਜੀ ਦੇ ਮੂੰਹ ਵੱਲ ਵੇਖ ਰਿਹਾ, ਉਹਨਾਂ ਨੇ ਕੋਈ ਵੀ ਆਪਣਾ ਜਵਾਬ ਨਹੀਂ ਦਿੱਤਾ। ਮੈਂ ਚਾਹੁੰਦਾ ਕਿ ਮੈਂ ਆਪਣੀ ਧੀ ਦੀ ਹੋਣ ਵਾਲੀ ਸੱਸ ਦੀ ਸਹਿਮਤੀ ਲਵਾਂ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਕੀ ਇਹਨਾਂ ਨਾਲ ਦੋ ਮਿੰਟ ਗੱਲ ਕਰ ਸਕਦਾ? ਸਾਰੇ ਕਹਿੰਦੇ ਭਾਈ ਸਾਨੂੰ ਕੀ ਇਤਰਾਜ਼ ਆ, ਚੱਲ ਜੇ ਤੈਨੂੰ ਇਹ ਲੱਗਦਾ ਵੀ ਤੇਰੀ ਕੁੜਮਣੀ ਨੇ ਹਾਮੀ ਨਹੀਂ ਭਰੀ ਤਾਂ ਤੂੰ ਗੱਲ ਕਰ ਸਕਦਾ। ਤਾਂ ਚਲੋ ਉਹ ਦੂਜੇ ਬਾਹਰ ਚਲੇ ਜਾਂਦੇ ਆ ਅਤੇ ਉੱਥੇ ਹਰਬੰਸ ਕੌਰ ਬੈਠੀ ਹੁੰਦੀ ਆ ਅਤੇ ਮਹਿਕ ਦਾ ਪਿਓ ਆ ਜਿਹੜਾ ਉਹ ਵੀ ਬੈਠਾ ਹੁੰਦਾ, ਬਾਕੀ ਬਾਹਰ ਚਲੇ ਜਾਂਦੇ ਆ। ਮਹਿਕ ਦਾ ਪਿਓ ਜਗਤਾਰ ਆਪਣੀ ਹੋਣ ਵਾਲੀ ਕੁੜਮਣੀ ਨੂੰ ਕਹਿੰਦਾ ਕਿ ਹਰਬੰਸ, ਤੇਰਾ ਦੋਸ਼ੀ ਮੈਂ ਆ, ਤੇਰਾ ਕਸੂਰਵਾਰ ਮੈਂ ਆ, ਤੇਰੇ ਨਾਲ ਮੰਗਣੀ ਕਰਾ ਕੇ ਤੈਨੂੰ ਸ਼ਾਇਦ ਧੋਖਾ ਮੈਂ ਦਿੱਤਾ, ਪਰ ਇਹਦੇ 'ਚ ਮੇਰੀ ਧੀ ਦਾ ਕੋਈ ਕਸੂਰ ਨਹੀਂ। ਦੇਖੀ ਕਿਤੇ ਆਪਣੇ ਪੁਰਾਣੇ ਰਿਸ਼ਤੇ ਕਰਕੇ ਮੇਰੀ ਧੀ ਦੀਆਂ ਖੁਸ਼ੀਆਂ ਨੂੰ ਤੂੰ ਵਿੱਚੇ ਨਾ ਰੋਕ ਦੀਂ। ਉਹ ਚੁੱਪਚਾਪ ਸੁਣਦੀ ਰਹਿੰਦੀ ਆ। ਉਹ ਕਹਿੰਦੀ ਤੈਨੂੰ ਆਪਣੀ ਧੀ ਦੀਆਂ ਖੁਸ਼ੀਆਂ ਦੀ ਪਰਵਾਹ, ਮੈਂ ਵੀ ਕਿਸੇ ਦੀ ਧੀ ਸੀ, ਮੈਂ ਵੀ ਤੇਰੇ ਲਈ ਇੰਤਜ਼ਾਰ ਕੀਤਾ ਸੀ, ਮੈਂ ਵੀ ਆਪਣੀਆਂ ਖੁਸ਼ੀਆਂ ਤੇਰੇ ਨਾਲ ਵੇਖੀਆਂ ਸੀ। ਮੈਂ ਹਜੇ ਤੱਕ ਮਹਿਕ ਦੇ ਰਿਸ਼ਤੇ ਬਾਰੇ ਕੋਈ ਨਾਂਹ ਨਹੀਂ ਕੀਤੀ, ਤੈਨੂੰ ਤਾਂ ਹੁਣੀ ਫਿਕਰ ਹੋ ਗਿਆ, ਅਤੇ ਮੈਂ ਜਿਹੜੀ ਤੇਰਾ ਇੰਨੇ ਸਾਲ ਇੰਤਜ਼ਾਰ ਕਰਦੀ ਰਹੀ, ਤੂੰ ਤਾਂ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ। ਪਰ ਫਿਰ ਵੀ ਮੈਂ ਆਪਣੇ ਪੁੱਤ ਅਤੇ ਆਪਣੀ ਹੋਣ ਵਾਲੀ ਨੂੰਹ ਦੇ ਰਿਸ਼ਤੇ 'ਚ ਰੋੜਾ ਨਹੀਂ ਬਣੂੰਗੀ, ਮੈਨੂੰ ਇਹ ਰਿਸ਼ਤਾ ਮਨਜ਼ੂਰ ਆ। ਚਲੋ ਇਹ ਕਹਿ ਕੇ ਉਹ ਬਾਹਰ ਉੱਠ ਕੇ ਚਲੀ ਜਾਂਦੀ ਆ ਅਤੇ ਜਗਤਾਰ ਆ ਜਿਹੜਾ ਉਹਨੂੰ ਸੁੱਖ ਦਾ ਸਾਹ ਆਉਂਦਾ। ਉਸ ਤੋਂ ਬਾਅਦ ਚਲੋ ਉਹ ਉੱਥੋਂ ਵਿਦਾ ਲੈ ਕੇ ਘਰ ਆ ਜਾਂਦੇ ਆ। ਵੈਸੇ ਸਾਰਿਆਂ ਦੇ ਮਨ ਦੇ ਵਿੱਚ ਇਹ ਸਵਾਲ ਚੱਲ ਰਿਹਾ ਸੀ ਵੀ ਹਰਬੰਸ ਕੌਰ ਦਾ ਜਿਹੜਾ ਵਿਵਹਾਰ ਸੀ ਉਹ ਇੱਕਦਮ ਐਂ ਕਿਵੇਂ ਬਦਲ ਗਿਆ। ਇੰਨੀ ਖੁਸ਼ ਰਹਿਣ ਵਾਲੀ ਹਰਬੰਸ ਕੌਰ ਜਿਹੜੀ ਇੰਨੀ ਚਾਈਂ ਚਾਈਂ ਆਈ ਸੀ, ਇੱਥੇ ਆ ਕੇ ਚੁੱਪ ਕਿਉਂ ਹੋ ਗਈ? ਸਾਰੇ ਇਸ ਸਵਾਲ ਦਾ ਜਵਾਬ ਸ਼ਾਇਦ ਆਪਣੇ ਅੰਦਰੋਂ ਟੋਲ ਰਹੇ ਸੀ। ਚਲੋ ਜਦੋਂ ਚਲੇ ਜਾਂਦੇ ਆ ਤਾਂ ਮਹਿਕ ਆਪਣੀ ਨਾਨੀ ਨਾਲ ਗੱਲ ਕਰਦੀ ਆ, ਕਹਿੰਦੀ ਨਾਨੀ ਵੀ ਗੁਰਪ੍ਰੀਤ ਦੀ ਮੰਮੀ ਕੱਲ੍ਹ ਬੜੀ ਖੁਸ਼ ਸੀ, ਮੈਨੂੰ ਬੜੀਆਂ ਦੁਆਵਾਂ ਵੀ ਦਿੱਤੀਆਂ। ਚਲੋ ਦੁਆਵਾਂ ਤਾਂ ਅੱਜ ਵੀ ਦਿੱਤੀਆਂ, ਪਰ ਅੱਜ ਜਦੋਂ ਉਹ ਆਪਣੇ ਘਰੇ ਆਈ ਤਾਂ ਉਹਦਾ ਮੂਡ ਇੱਕਦਮ ਬਦਲ ਗਿਆ ਵੀ ਕੀ ਗੱਲ ਹੋਈ ਹੋਊ। ਉਹ ਕਹਿੰਦੀ ਪਤਾ ਨਹੀਂ ਪੁੱਤ, ਮੈਨੂੰ ਤਾਂ ਆਪ ਨਹੀਂ ਪਤਾ। ਇਹਨਾਂ ਨਾਨੀ ਦੋਹਤੀ ਦੀਆਂ ਗੱਲਾਂ ਸੁਣ ਕੇ ਜਗਤਾਰ ਆ ਜਿਹੜਾ ਉਹ ਨੀਵੀਂ ਪਾ ਕੇ ਬੈਠਾ ਹੁੰਦਾ ਅਤੇ ਉਹ ਆਪਣੇ ਅਤੀਤ ਬਾਰੇ ਸੋਚ ਰਿਹਾ ਹੁੰਦਾ। ਅਸਲ ਦੇ ਵਿੱਚ ਜਗਤਾਰ ਅਤੇ ਹਰਬੰਸ ਕੌਰ ਦਾ ਰਿਸ਼ਤਾ ਹੋਇਆ ਹੁੰਦਾ। ਜਦੋਂ ਜਗਤਾਰ ਦੀ ਮੰਗਣੀ ਹਰਬੰਸ ਕੌਰ ਨਾਲ ਹੋ ਜਾਂਦੀ ਆ ਅਤੇ ਉਹ ਹਰਬੰਸ ਕੌਰ ਨੂੰ ਕਹਿੰਦਾ ਕਿ ਮੈਂ ਬਾਹਰ ਜਾਣਾ ਚਾਹੁੰਦਾ, ਤੂੰ ਮੇਰਾ ਇੰਤਜ਼ਾਰ ਕਰੀਂ, ਮੈਂ ਆ ਕੇ ਤੇਰੇ ਨਾਲ ਵਿਆਹ ਕਰਾਊਂ। ਜਗਤਾਰ ਆਸਟ੍ਰੇਲੀਆ ਚਲਿਆ ਜਾਂਦਾ। ਆਸਟ੍ਰੇਲੀਆ ਜਾਣ ਤੋਂ ਬਾਅਦ ਉਹ ਹਰਬੰਸ ਨਾਲ ਫੋਨ 'ਤੇ ਗੱਲ ਵੀ ਕਰਦਾ ਰਹਿੰਦਾ। ਹਰਬੰਸ ਉਡੀਕਦੀ ਆ, ਸਾਲ ਹੁੰਦਾ, ਦੋ ਸਾਲ ਹੁੰਦੇ ਆ, ਪੂਰੇ ਪੰਜ ਸਾਲ ਬੀਤ ਜਾਂਦੇ ਆ, ਪਰ ਜਗਤਾਰ ਵਾਪਸ ਜਾਣ ਦਾ ਨਾਮ ਨਹੀਂ ਲੈਂਦਾ।
ਹੌਲੀ ਹੌਲੀ ਜਗਤਾਰ ਹਰਬੰਸ ਨੂੰ ਫੋਨ ਕਰਨੇ ਬੰਦ ਕਰ ਦਿੰਦਾ। ਹਰਬੰਸ ਦੇ ਪੇਕੇ ਵਾਲਿਆਂ ਨੇ ਛੇ ਸੱਤ ਸਾਲ ਜਗਤਾਰ ਦਾ ਇੰਤਜ਼ਾਰ ਕੀਤਾ, ਪਰ ਉਸ ਤੋਂ ਬਾਅਦ ਜਗਤਾਰ ਵਾਪਸ ਨਹੀਂ ਜਾਂਦਾ। ਉਸ ਤੋਂ ਬਾਅਦ ਹਰਬੰਸ ਕੌਰ ਦਾ ਰਿਸ਼ਤਾ ਜੋਗਿੰਦਰ ਸਿੰਘ ਨਾਲ ਕਰ ਦਿੱਤਾ ਜਾਂਦਾ। ਇਹ ਗੱਲ ਹਰਬੰਸ ਕੌਰ ਦੇ ਦਿਲ ਦੇ ਵਿੱਚ ਹੀ ਸਮਾਈ ਹੋਈ ਸੀ। ਉਹ ਜਗਤਾਰ ਦਾ ਇੰਤਜ਼ਾਰ ਤਾਂ ਕਰਦੀ ਰਹੀ, ਪਰ ਉਹਨੂੰ ਇਸ ਗੱਲ ਦਾ ਵੱਧ ਦੁੱਖ ਸੀ ਕਿ ਜਗਤਾਰ ਨੇ ਮੈਨੂੰ ਬਿਨਾਂ ਦੱਸੇ, ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ, ਉਹਨੇ ਬਿਨਾਂ ਦੱਸੇ ਗੱਲਬਾਤ ਬੰਦ ਕਰਤੀ। ਉਹਨੇ ਕਿਉਂ ਨਹੀਂ ਦੱਸਿਆ ਵੀ ਮੈਂ ਕਿਉਂ ਨਹੀਂ ਵਾਪਸ ਆਇਆ। ਤੇ ਇੱਧਰੋਂ ਜਗਤਾਰ ਦੇ ਮਨ 'ਚ ਇਹ ਚੱਲ ਰਿਹਾ ਸੀ ਕਿ ਆਪਣੀ ਧੀ ਦਾ ਵਿਆਹ ਕਰਨ ਤੋਂ ਪਹਿਲਾਂ ਮੈਂ ਹਰਬੰਸ ਨੂੰ ਸਾਰੀ ਗੱਲ ਦੱਸ ਦਿਆਂ ਤਾਂ ਠੀਕ ਰਹੂਗਾ। ਚਲੋ ਉਹ ਨਾ ਅਗਲੇ ਦਿਨ ਗੱਡੀ ਚੱਕਦਾ ਤੇ ਆਪਣੇ ਹੋਣ ਵਾਲੇ ਜਵਾਈ ਦੇ ਘਰ ਜਾਂਦਾ। ਜਦੋਂ ਉਹ ਘਰ ਜਾਂਦਾ ਤਾਂ ਹਰਬੰਸ ਕੌਰ ਘਰ ਦੇ ਵਿੱਚ ਇਕੱਲੀ ਹੁੰਦੀ ਆ। ਜੋਗਿੰਦਰ ਸਿੰਘ ਤੇ ਗੁਰਪ੍ਰੀਤ ਗਰੋਸਰੀ ਸਟੋਰ ਤੇ ਗਏ ਹੁੰਦੇ ਆ। ਉਹ ਕਹਿੰਦੇ ਤਾਂ ਹਰਬੰਸ ਕੌਰ ਨੂੰ ਵੀ ਆ, ਪਰ ਹਰਬੰਸ ਕੌਰ ਨਹੀਂ ਜਾਂਦੀ, ਕਿਉਂਕਿ ਹਰਬੰਸ ਕੌਰ ਦੇ ਮਨ ਦੇ ਵਿੱਚ ਵੀ ਉਹੀ ਗੱਲਾਂ ਚੱਲ ਰਹੀਆਂ ਸੀ ਵੀ ਮੈਂ ਸਾਰੀ ਉਮਰ ਜਗਤਾਰ ਦਾ ਸਾਹਮਣਾ ਕਿਵੇਂ ਕਰੂੰ। ਬਾਕੀ ਉਹਨੂੰ ਗੁੱਸਾ ਵੀ ਸੀ ਜਗਤਾਰ ਤੇ। ਉਹ ਸੋਚ ਰਹੀ ਸੀ ਕਿ ਵੀ ਮੈਂ ਆਪਣੇ ਘਰਦਿਆਂ ਨਾਲ ਇਹ ਗੱਲ ਕਰਾਂ ਜਾਂ ਨਾ ਕਰਾਂ। ਚਲੋ ਜਦੋਂ ਜਗਤਾਰ ਘਰ ਦੇ ਅੰਦਰ ਦਾਖਲ ਹੁੰਦਾ, ਹੁਣ ਉਹਦਾ ਹੋਣ ਵਾਲਾ ਕੁੜਮ ਸੀ, ਉਹ ਅੰਦਰ ਬੁਲਾਉਂਦੀ ਆ, ਉਹਦੇ ਵਾਸਤੇ ਚਾਹ ਬਣਾਉਣ ਜਾਂਦੀ ਆ, ਤਾਂ ਜਗਤਾਰ ਉਹਨੂੰ ਕਹਿੰਦਾ, ਹਰਬੰਸ ਮੈਂ ਚਾਹ ਪੀਣ ਨਹੀਂ ਆਇਆ, ਮੈਂ ਤੈਨੂੰ ਇੱਕ ਗੱਲ ਦਾ ਜਵਾਬ ਦੇਣ ਆਇਆ। ਉਹ ਸਵਾਲ ਜਿਹੜਾ ਸਾਲਾਂ ਤੋਂ ਤੇਰੇ ਸੀਨੇ ਦੇ ਅੰਦਰ ਦਫਨ ਆ। ਤੂੰ ਇਹੀ ਆਪਣੇ ਆਪ ਤੋਂ ਪੁੱਛਦੀ ਹੋਵੇਂਗੀ ਨਾ ਕਿ ਮੈਂ ਬਿਨਾਂ ਦੱਸੇ ਤੇਰੇ ਨਾਲ ਗੱਲਬਾਤ ਬੰਦ ਕੀਤੀ, ਮੈਂ ਕਿਉਂ ਨਹੀਂ ਆਇਆ, ਮੈਂ ਤੇਰੇ ਨਾਲ ਵਿਆਹ ਕਿਉਂ ਨਹੀਂ ਕਰਾਇਆ। ਤਾਂ ਸੁਣ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਮੈਂ ਇਹੋ ਜਿਹਾ ਇੱਥੇ ਆ ਕੇ ਫਸਿਆ ਕਿ ਮੈਂ ਮੁੜ ਕੇ ਆ ਨਹੀਂ ਸਕਿਆ ਵਾਪਸ, ਮੈਂ ਆਉਣਾ ਚਾਹੁੰਦਾ ਸੀ। ਫਿਰ ਉਹ ਦੱਸਦਾ ਵੀ ਜਦੋਂ ਮੈਂ ਆਸਟ੍ਰੇਲੀਆ ਆਇਆ ਸੀ ਤਾਂ ਮੈਂ ਇੱਕ ਗਰੋਸਰੀ ਸਟੋਰ ਤੇ ਲੱਗਿਆ ਸੀ, ਕਿਉਂਕਿ ਮੈਂ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਸੀ ਵੀ ਕੋਈ ਨੌਕਰੀ ਕਰਦਾ ਹੋਵਾਂ। ਤੇ ਉਸ ਗਰੋਸਰੀ ਸਟੋਰ ਦਾ ਜਿਹੜਾ ਮਾਲਕ ਸੀ ਉਹ ਪੰਜਾਬੀ ਬੰਦਾ ਸੀ। ਤੇ ਜਦੋਂ ਵੀ ਮੈਂ ਕਈ ਵਾਰ ਉਹਨਾਂ ਦੇ ਘਰ ਜਾਂਦਾ ਤੇ ਜਿਹੜੀ ਉਹਨਾਂ ਦੀ ਕੁੜੀ ਸੀ, ਮਤਲਬ ਮੇਰੀ ਪਤਨੀ ਸੀ, ਉਹਨੇ ਮੈਨੂੰ ਵੇਖਿਆ ਤੇ ਉਹਨੇ ਮੈਨੂੰ ਪਸੰਦ ਕਰ ਲਿਆ। ਮੈਂ ਕਦੇ ਉਹਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ। ਚਲੋ ਮੈਨੂੰ ਦੋ ਤਿੰਨ ਸਾਲ ਹੋਏ ਆਏ ਨੂੰ ਤੇ ਗਰੋਸਰੀ ਸਟੋਰ ਦੇ ਉਸ ਮਾਲਕ ਨੇ ਮੇਰੇ ਨਾਲ ਗੱਲ ਕੀਤੀ ਵੀ ਮੇਰੀ ਇੱਕੋ ਇੱਕ ਲਾਡਲੀ ਧੀ ਆ ਤੇ ਪੰਜਾਬੀ ਸਰਦਾਰ ਆ, ਤੈਨੂੰ ਉਹ ਪਸੰਦ ਕਰਦੀ ਆ, ਇੱਧਰਲੀ ਜੰਮ ਵਾਲਾ ਪਰ ਤੈਨੂੰ ਪਸੰਦ ਕਰਦੀ ਆ ਤੇ ਮੈਂ ਤੈਨੂੰ ਆਪਣਾ ਜਵਾਈ ਬਣਾਉਣਾ ਚਾਹੁੰਦਾ। ਮੈਂ ਉਸ ਸਰਦਾਰ ਨੂੰ ਕਿਹਾ ਕਿ ਵੀ ਨਹੀਂ, ਮੇਰੀ ਤਾਂ ਮੰਗਣੀ ਹੋਈ ਵੀ ਆ। ਉਹ ਕਹਿੰਦਾ ਵੀ ਦੇਖ, ਮੇਰੀ ਧੀ ਨੇ ਅੱਜ ਤੱਕ ਮੇਰੇ ਤੋਂ ਜੋ ਵੀ ਮੰਗਿਆ ਮੈਂ ਉਹਨੂੰ ਕਦੇ ਮੋੜਿਆ ਨਹੀਂ ਕਿਸੇ ਗੱਲ ਤੋਂ, ਤੇ ਮੇਰੀ ਧੀ ਇੰਨੀ ਜਿੱਦੀ ਆ ਵੀ ਜੇ ਉਹਨੇ ਤੈਨੂੰ ਪਸੰਦ ਕਰ ਲਿਆ ਤਾਂ ਉਹ ਤੇਰੇ ਨਾਲ ਹੀ ਵਿਆਹ ਕਰਾਊਗੀ।
ਵੀ ਤੂੰ ਮੈਨੂੰ ਜਵਾਬ ਨਾ ਦੇ। ਉਹ ਕਹਿੰਦਾ ਵੀ ਮੇਰੀ ਉਡੀਕ 'ਚ ਤਾਂ ਪੰਜਾਬ 'ਚ ਵੀ ਬੈਠੀ ਹੈ ਇੱਕ, ਵੀ ਮੈਂ ਇਹ ਨਹੀਂ ਕਰ ਸਕਦਾ। ਉਸ ਤੋਂ ਬਾਅਦ ਕਹਿੰਦਾ ਚਲੋ ਉਸ ਸਰਦਾਰ ਨੂੰ ਇਹ ਸੀ ਵੀ ਅੱਜ ਨਹੀਂ ਤਾਂ ਕੱਲ੍ਹ ਇਹ ਮੰਨ ਜੂ। ਇੱਧਰੋਂ ਕਹਿੰਦਾ ਵੀ ਮੈਂ ਇੱਥੇ ਆ ਕੇ ਇਹੋ ਜਿਹਾ ਕੰਮ ਦੇ ਵਿੱਚ ਉਲਝਿਆ, ਪੈਸੇ ਕਮਾਉਣ ਦੇ ਵਿੱਚ ਉਲਝਿਆ, ਮੈਨੂੰ ਇਹ ਲੱਗਦਾ ਸੀ ਵੀ ਉਹ ਧੱਕੇ ਨਾਲ ਥੋੜ੍ਹੀ ਨਾ ਮੇਰੇ ਨਾਲ ਵਿਆਹ ਕਰਾ ਲੂ। ਪਰ ਇੱਕ ਦਿਨ ਗਰੋਸਰੀ ਸਟੋਰ ਦੇ ਵਿੱਚ ਚੋਰੀ ਹੋ ਜਾਂਦੀ ਆ ਅਤੇ ਉਸ ਚੋਰੀ ਦੇ ਇਲਜ਼ਾਮ ਦੇ ਵਿੱਚ ਪੁਲਿਸ ਮੈਨੂੰ ਲੈ ਜਾਂਦੀ ਆ, ਮੈਨੂੰ ਜੇਲ੍ਹ ਹੋ ਜਾਂਦੀ ਆ। ਅਤੇ ਇੱਕ ਦਿਨ ਗਰੋਸਰੀ ਸਟੋਰ ਦਾ ਮਾਲਕ ਆ ਜਿਹੜਾ, ਉਹ ਮੇਰੇ ਕੋਲ ਆਉਂਦਾ ਅਤੇ ਉਹ ਮੈਨੂੰ ਕਹਿੰਦਾ ਵੀ ਦੇਖ, ਮੈਨੂੰ ਪਤਾ ਵੀ ਤੂੰ ਚੋਰੀ ਨਹੀਂ ਕੀਤੀ, ਮੈਨੂੰ ਚੰਗੀ ਤਰ੍ਹਾਂ ਪਤਾ, ਪਰ ਜਿਹੜੀ ਪੁਲਿਸ ਆ ਉਹ ਮੇਰੀ ਗੱਲ ਨਹੀਂ ਮੰਨੂਗੀ। ਉਸ ਸਮੇਂ ਸਥਿਤੀ ਹੀ ਇਹੋ ਜਿਹੀ ਪੈਦਾ ਹੋਈ ਵੀ ਤੇਰਾ ਹੀ ਕਸੂਰ ਨਿਕਲ ਰਿਹਾ, ਤੂੰ ਹੀ ਉੱਥੇ ਚੋਰ ਸਾਬਤ ਹੋ ਰਿਹਾ। ਤੂੰ ਸਾਰੀ ਉਮਰ ਆਸਟ੍ਰੇਲੀਆ ਦੀ ਜੇਲ੍ਹ 'ਚ ਮਰਨਾ ਚਾਹੇਗਾ ਜਾਂ ਤੂੰ ਬਾਹਰ ਆਜ਼ਾਦ ਹੋਣਾ ਚਾਹੁੰਦਾ? ਤਾਂ ਉਹ ਕਹਿੰਦਾ ਵੀ ਕੀ ਮਤਲਬ? ਉਹ ਕਹਿੰਦਾ ਵੀ ਦੇਖ, ਜਦੋਂ ਚੋਰੀ ਹੋਈ ਆ ਮੈਨੂੰ ਨਹੀਂ ਪਤਾ ਸੀ ਵੀ ਇਲਜ਼ਾਮ ਤੇਰੇ 'ਤੇ ਆਜੂ। ਮੈਂ ਪੁਲਿਸ ਨੂੰ ਬੁਲਾਇਆ, ਪੁਲਿਸ ਕੇਸ ਕੀਤਾ। ਹੁਣ ਜਿੰਨਾ ਸਮਾਂ ਮੈਂ ਇਹ ਕੇਸ ਵਾਪਸ ਨਹੀਂ ਲੈਂਦਾ, ਉਨਾ ਸਮਾਂ ਤੂੰ ਜੇਲ੍ਹ 'ਚੋਂ ਬਾਹਰ ਨਹੀਂ ਨਿਕਲ ਸਕਦਾ। ਪਰ ਮੇਰੀ ਇੱਕ ਸ਼ਰਤ ਆ ਵੀ ਤੂੰ ਮੇਰੀ ਧੀ ਨਾਲ ਵਿਆਹ ਕਰੇਂਗਾ, ਕਿਉਂਕਿ ਮੇਰੀ ਧੀ ਤੇਰੇ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਊਗੀ। ਅਤੇ ਉਹ ਮੈਨੂੰ ਇਹ ਕਹਿੰਦੀ ਆ ਵੀ ਜੇ ਉਸ ਪੰਜਾਬੀ ਸਰਦਾਰ ਨੇ ਹਾਂ ਨਾ ਕੀਤੀ ਤਾਂ ਮੈਂ ਆਪਣੀ ਜਾਨ ਦੇ ਦੇਣੀ ਆ, ਮੈਂ ਆਪਣੀ ਧੀ ਨੂੰ ਮਰਦੇ ਨਹੀਂ ਵੇਖ ਸਕਦਾ। ਤਾਂ ਕਹਿੰਦਾ ਵੀ ਮੈਂ ਉਸ ਸਮੇਂ ਇਸ ਸਥਿਤੀ ਦੇ ਵਿੱਚ ਫਸ ਜਾਂਦਾ ਵੀ ਮੈਂ ਕੀ ਕਰਾਂ। ਕਹਿੰਦਾ ਇੱਕ ਵਾਰੀ ਮੈਨੂੰ ਇਹ ਸੀ ਵੀ ਮੈਂ ਜੇਲ੍ਹ 'ਚੋਂ ਬਾਹਰ ਆਵਾਂ, ਚਲੋ ਕਹਿੰਦਾ ਵੀ ਮੈਂ ਇਹ ਗੱਲ ਮੰਨ ਲਈ। ਜੇਲ੍ਹ 'ਚੋਂ ਬਾਹਰ ਆ ਕੇ ਜਦੋਂ ਉਹ ਸਰਦਾਰ ਮੈਨੂੰ ਮਿਲਦਾ ਅਤੇ ਆਪਣੀ ਧੀ ਦੀ ਹੈ ਨਾ ਫਿਰ ਉਹੀ ਗੱਲ ਕਰਦਾ ਵੀ ਉਹ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਮੈਨੂੰ ਤਾਂ ਪਤਾ ਹੀ ਸੀ ਇਸ ਗੱਲ ਦਾ, ਪਰ ਕਹਿੰਦਾ ਮੈਂ ਫਿਰ ਸਰਦਾਰ ਨੂੰ ਕਹਿਣਾ ਵੀ ਨਹੀਂ, ਮੇਰੀ ਤਾਂ ਉਡੀਕ ਕੋਈ ਕਰ ਰਿਹਾ, ਪੰਜਾਬ ਦੇ ਵਿੱਚ ਕਰ ਰਿਹਾ। ਕਹਿੰਦਾ ਤਾਂ ਹੀ ਉਸ ਸਮੇਂ ਮੇਰਾ ਤੇਰੇ ਨਾਲੋਂ ਲਿੰਕ ਟੁੱਟ ਗਿਆ ਸੀ ਅਤੇ ਉਸ ਸਮੇਂ ਮੇਰਾ ਫੋਨ ਸੀ ਜਿਹੜਾ ਉਹ ਪੁਲਿਸ ਨੇ ਲੈ ਲਿਆ ਸੀ ਅਤੇ ਮੁੜ ਕੇ ਉਹ ਫੋਨ ਮੈਨੂੰ ਨਹੀਂ ਸੌਂਪਿਆ, ਤੇਰਾ ਨੰਬਰ ਵੀ ਉਹਦੇ 'ਚ ਰਹਿ ਗਿਆ ਸੀ। ਅਤੇ ਉਸ ਤੋਂ ਬਾਅਦ ਕਹਿੰਦਾ ਮੈਂ ਇੰਨੀ ਦੁਚਿੱਤੀ ਦੇ ਵਿੱਚ ਫਸ ਗਿਆ ਸੀ ਵੀ ਮੈਨੂੰ ਇਹ ਲੱਗਣ ਲੱਗ ਗਿਆ ਸੀ ਵੀ ਜੇ ਸ਼ਾਇਦ ਮੈਂ ਇੱਥੋਂ ਭੱਜ ਕੇ ਜਾਣ ਦੀ ਕੋਸ਼ਿਸ਼ ਕਰੂੰਗਾ ਤਾਂ ਇਹ ਕੇਸ ਵੀ ਹਜੇ ਰਫਾ ਦਫਾ ਨਹੀਂ ਹੋਇਆ, ਕਿਉਂਕਿ ਉਹਨੇ ਮੇਰੀ ਸਿਰਫ ਜ਼ਮਾਨਤ ਕਰਾਈ ਸੀ ਅਤੇ ਉਹਨੂੰ ਇਹ ਸੀ ਵੀ ਉਹਨੇ ਵੀ ਇੱਕ ਤਰ੍ਹਾਂ ਨਾਲ ਮੈਨੂੰ ਬਲੈਕਮੇਲ ਕੀਤਾ ਵੀ ਜੇ ਉਹ ਮੇਰੀ ਜ਼ਮਾਨਤ ਕਰਾਊਗਾ ਤਾਂ ਮੈਂ ਵਿਆਹ ਕਰਾਊਂਗਾ, ਉਦੋਂ ਬਾਅਦ ਕੇਸ ਵਾਪਸ ਲਊਂ, ਵੀ ਜੇ ਉਹਨੇ ਪਹਿਲਾਂ ਹੀ ਕੇਸ ਵਾਪਸ ਲੈ ਲਿਆ ਕਿਤੇ ਮੈਂ ਜੇਲ੍ਹ ਤੋਂ ਬਾਹਰ ਆ ਕੇ ਪੰਜਾਬ ਨਾ ਚਲਿਆ ਜਾਵਾਂ। ਫਿਰ ਕਹਿੰਦਾ ਮੈਂ ਸੋਚਿਆ ਵੀ ਤੇਰੇ ਵਾਸਤੇ ਤਾਂ ਮੁੰਡਿਆਂ ਦੀ ਕੋਈ ਕਮੀ ਨਹੀਂ ਹੋਣੀ, ਵੀ ਜੇ ਮੈਂ ਅੱਜ ਨਹੀਂ ਮੰਨਦਾ ਤਾਂ ਮੇਰੀ ਸਾਰੀ ਜ਼ਿੰਦਗੀ ਜੇਲ੍ਹ 'ਚ ਨਿਕਲੂ ਅਤੇ ਮੈਂ ਫਸੂੰਗਾ ਬੁਰਾ। ਕਹਿੰਦਾ ਵੀ ਮੈਂ ਉਸ ਸਰਦਾਰ ਦੀ ਗੱਲ ਮੰਨ ਲਈ। ਕਹਿੰਦਾ ਕਦੇ ਕਦੇ ਮੈਨੂੰ ਇਹ ਵੀ ਲੱਗਦਾ ਸੀ ਵੀ ਸ਼ਾਇਦ ਇਹ ਚੋਰੀ ਵਾਲਾ ਸਾਰਾ ਖੇਲ ਆ ਜਿਹੜਾ ਉਸੇ ਨੇ ਰਚਾਇਆ ਸੀ ਮੈਥੋਂ ਹਾਂ ਕਰਾਉਣ ਲਈ, ਕਿਉਂਕਿ ਮੈਂ ਕੋਰੀ ਨਾ ਕਰ ਰਿਹਾ ਸੀ। ਪਰ ਕਹਿੰਦਾ ਫਿਰ ਮੈਂ ਜ਼ਿਆਦਾ ਨਹੀਂ ਸੋਚਿਆ। ਮੈਨੂੰ ਗੁੱਸਾ ਤਾਂ ਸੀ ਉਸ ਸਰਦਾਰ 'ਤੇ ਵੀ ਇੱਕ ਪੰਜਾਬੀ ਸਰਦਾਰ ਹੋਣ ਦੇ ਨਾਤੇ ਉਹਨੇ ਮੈਨੂੰ ਬਲੈਕਮੇਲ ਕੀਤਾ, ਫਿਰ ਕਹਿੰਦਾ ਮੈਨੂੰ ਇਹ ਵੀ ਲੱਗਦਾ ਸੀ ਵੀ ਹੋ ਸਕਦਾ ਚੋਰੀ ਸੱਚੀ ਹੈ ਨਾ ਕਿਸੇ ਹੋਰ ਨੇ ਕੀਤੀ ਹੋਵੇ, ਵੀ ਚੋਰੀ ਤਾਂ ਕਿਸੇ ਹੋਰ ਨੇ ਕੀਤੀ ਸੀ, ਵੀ ਮੈਨੂੰ ਇਹ ਲੱਗਦਾ ਸੀ ਵੀ ਹੋ ਸਕਦਾ ਵੀ ਮੇਰੇ ਮਨ ਦਾ ਇਹ ਵਹਿਮ ਹੋਵੇ, ਵੀ ਇਹਦੀ ਸਾਜ਼ਿਸ਼ ਨਾ ਹੋਵੇ। ਪਰ ਕਹਿੰਦਾ ਮੇਰੇ ਕੋਲੇ ਇੰਨਾ ਸੋਚਣ ਲਈ ਸਮਾਂ ਨਹੀਂ ਸੀ, ਕਿਉਂਕਿ ਕਹਿੰਦਾ ਮੈਂ ਸੋਚਿਆ ਸੀ ਵੀ ਜ਼ਿੰਦਗੀ ਇੱਕ ਵਾਰ ਮਿਲਦੀ ਆ। ਮੈਨੂੰ ਪਤਾ ਮੈਂ ਤੇਰਾ ਗੁਨਾਹਗਾਰ ਹਾਂ, ਅੱਜ ਵੀ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਸਹੀ ਹਾਂ। ਮੈਂ ਉਸ ਸਰਦਾਰ ਦੀ ਗੱਲ ਮੰਨੀ ਤੇ ਉਹਦੀ ਧੀ ਨਾਲ ਵਿਆਹ ਕਰਾਇਆ, ਪਰ ਜਦੋਂ ਉਹਨੇ ਮਹਿਕ ਨੂੰ ਜਨਮ ਦਿੱਤਾ ਤਾਂ ਮਹਿਕ ਨੂੰ ਜਨਮ ਦੇਣ ਤੋਂ ਤਿੰਨ ਸਾਲ ਬਾਅਦ ਉਹਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਮੈਨੂੰ ਮਹਿਕ ਦੇ ਨਾਨੇ ਨੇ ਇਹ ਗੱਲ ਕਹੀ ਸੀ ਵੀ ਤੂੰ ਜਾਣਾ ਚਾਹੇ ਤਾਂ ਪੰਜਾਬ ਜਾ ਸਕਦਾ, ਪਰ ਉਦੋਂ ਕਹਿੰਦਾ ਸਮਾਂ ਬੀਤ ਗਿਆ ਸੀ ਤੇ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਵੀ ਤੇਰਾ ਹੁਣ ਵਿਆਹ ਹੋ ਚੁੱਕਿਆ। ਉਸ ਤੋਂ ਬਾਅਦ ਕਹਿੰਦਾ ਮੈਂ ਕਦੇ ਪੰਜਾਬ ਨਹੀਂ ਗਿਆ, ਕਿਉਂਕਿ ਮੇਰੇ 'ਚ ਹਿੰਮਤ ਹੈ ਨਹੀਂ ਸੀ ਵੀ ਮੈਂ ਤੇਰੇ ਨਾਲ ਅੱਖ ਮਿਲਾ ਸਕਾਂ। ਕਹਿੰਦਾ ਮੈਨੂੰ ਪਤਾ ਵੀ ਮੈਂ ਤੇਰੇ ਨਾਲ ਧੋਖਾ ਕੀਤਾ, ਪਰ ਮਹਿਕ ਨੂੰ ਮੈਂ ਤੇ ਉਹਦੀ ਨਾਨੀ ਨੇ ਪਾਲਿਆ। ਮੈਂ ਮਹਿਕ ਨੂੰ ਓਨਾ ਹੀ ਪਿਆਰ ਕਰਦਾ ਜਿੰਨਾ ਕਦੇ ਤੈਨੂੰ ਕਰਦਾ ਸੀ। ਦੇਖ, ਮੇਰੀ ਜ਼ਿੰਦਗੀ 'ਚ ਉਥਲ-ਪੁਥਲ ਹੋਈ ਆ, ਮੈਂ ਕਿਸੇ ਦੀ ਖੁਸ਼ੀ ਲਈ ਸ਼ਾਇਦ ਇਸ ਰਿਸ਼ਤੇ ਲਈ ਹਾਂ ਕੀਤੀ, ਪਰ ਮੇਰੀ ਲਾਈਫ ਪਾਰਟਨਰ, ਮੇਰੀ ਪਤਨੀ ਜ਼ਿਆਦਾ ਸਮਾਂ ਉਸ ਖੁਸ਼ੀ ਨੂੰ ਹੰਢਾ ਨਾ ਸਕੀ। ਮੇਰੀ ਮਹਿਕ ਦਾ ਬਚਪਨ ਮਾਂ ਤੋਂ ਸੱਖਣਾ ਰਿਹਾ। ਹੁਣ ਉਹ ਗੁਰਪ੍ਰੀਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਤੇ ਗੁਰਪ੍ਰੀਤ ਬਿਨਾਂ ਨਹੀਂ ਰਹਿ ਸਕਦੀ। ਮੈਨੂੰ ਨਹੀਂ ਪਤਾ ਵੀ ਮੈਨੂੰ ਇਹ ਗੱਲ ਕਹਿਣ ਦਾ ਹੱਕ ਹੈ ਕਿ ਨਹੀਂ, ਪਰ ਮੈਂ ਤੇਰੇ ਤੋਂ ਝੋਲੀ ਅੱਡਦਾ ਤੇ ਮੈਂ ਚਾਹੁੰਦਾ ਵੀ ਤੂੰ ਇਸ ਗੱਲ ਨੂੰ ਇੱਥੇ ਹੀ ਖਤਮ ਕਰ ਤੇ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚ। ਹਰਬੰਸ ਕੌਰ ਕੁਛ ਵੀ ਨਹੀਂ ਬੋਲਦੀ ਤੇ ਉਹ ਜਗਤਾਰ ਨੂੰ ਕਹਿੰਦੀ ਕਿ ਮੈਂ ਤੈਨੂੰ ਉਸ ਦਿਨ ਵੀ ਕਿਹਾ ਸੀ ਤੇ ਅੱਜ ਵੀ ਕਹਿੰਦੀ ਆ ਵੀ ਮੈਂ ਇਸ ਰਿਸ਼ਤੇ ਦੇ ਵਿੱਚ ਰੋੜਾ ਨਹੀਂ ਬਣੂੰਗੀ, ਮੈਂ ਮਹਿਕ ਨੂੰ ਆਪਣੀ ਧੀ ਬਣਾ ਕੇ ਲੈ ਕੇ ਜਾਊਂਗੀ। ਉਹ ਤਾਂ ਜਦੋਂ ਮੈਨੂੰ ਉਹਦੀ ਸੱਚਾਈ ਨਹੀਂ ਪਤਾ ਸੀ, ਉਦੋਂ ਵੀ ਮੈਂ ਉਹਨੂੰ ਨੂੰਹ ਦੇ ਰੂਪ ਵਿੱਚ ਧੀ ਬਣਾ ਕੇ ਹੀ ਲਿਜਾ ਰਹੀ ਸੀ, ਤੇ ਅੱਜ ਭਾਵੇਂ ਮੈਨੂੰ ਤੇਰੇ ਨਾਲ ਲੱਖ ਸ਼ਿਕਵੇ ਨੇ, ਪਰ ਮੈਂ ਇਹ ਵੀ ਸੋਚਦੀ ਹਾਂ ਵੀ ਤੇਰੀ ਜ਼ਿੰਦਗੀ 'ਚ ਤਾਂ ਮੇਰੇ ਨਾਲੋਂ ਵੱਧ ਦੁੱਖ ਆਏ। ਮੇਰਾ ਤਾਂ ਠੀਕ ਆ, ਮੈਂ ਤੈਨੂੰ ਇੰਤਜ਼ਾਰ ਕੀਤਾ ਤੇਰਾ ਤੇ ਤੈਨੂੰ ਬੇਵਫਾ ਸਮਝ ਕੇ ਤੇਰੇ ਪ੍ਰਤੀ ਗੁੱਸਾ ਰੱਖਿਆ, ਪਰ ਜੋਗਿੰਦਰ ਸਿੰਘ ਨੇ ਮੇਰੀ ਅੱਜ ਤੱਕ ਕਿਸੇ ਗੱਲ ਨੂੰ ਨਹੀਂ ਮੋੜਿਆ। ਮੇਰੇ ਲਈ ਤਾਂ ਸ਼ਾਇਦ ਇੰਨੀ ਕੁ ਵੱਡੀ ਸਜ਼ਾ ਸੀ, ਪਰ ਤੂੰ ਤਾਂ ਇਹ ਸਜ਼ਾ ਸਾਰੀ ਉਮਰ ਭੁਗਤੀ ਆ। ਮੈਨੂੰ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ ਕਿ ਮਹਿਕ ਮੇਰੀ ਨੂੰਹ ਬਣ ਰਹੀ ਆ, ਮੈਂ ਕੋਸ਼ਿਸ਼ ਕਰੂੰਗੀ ਉਹਨੂੰ ਉਹਦੀ ਮਾਂ ਵਾਲਾ ਪਿਆਰ ਦੇਣ ਦੀ। ਇਹ ਗੱਲ ਸੁਣ ਕੇ ਜਗਤਾਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਚੁੱਪਚਾਪ ਉੱਠ ਕੇ ਉੱਥੋਂ ਚਲਿਆ ਜਾਂਦਾ। ਜਦੋਂ ਉਹ ਚਲਿਆ ਜਾਂਦਾ ਤਾਂ ਉਸ ਤੋਂ ਥੋੜ੍ਹੇ ਟਾਈਮ ਬਾਅਦ ਹਰਬੰਸ ਦੇ ਘਰ ਵਾਲਾ ਜੋਗਿੰਦਰ ਤੇ ਗੁਰਪ੍ਰੀਤ ਵੀ ਆ ਜਾਂਦੇ ਆ। ਚਲੋ ਉਹ ਹਰਬੰਸ ਨੂੰ ਉਦਾਸ ਵੇਖ ਕੇ ਉਹ ਫੇਰ ਪੁੱਛਦੇ ਆ, ਦੋਨੇ ਫੇਰ ਉਹਦੇ ਦੁਆਲੇ ਹੋ ਜਾਂਦੇ ਆ। ਉਹ ਕਹਿੰਦਾ ਵੀ ਮਾਂ ਕੀ ਗੱਲ ਆ, ਤੂੰ ਮੈਨੂੰ ਦੱਸਦੀ ਕਿਉਂ ਨਹੀਂ, ਕੱਲ੍ਹ ਦੀ ਕੋਈ ਗੱਲ ਆ ਤੇਰੇ ਦਿਮਾਗ 'ਚ?
ਤੇ ਜੋਗਿੰਦਰ ਆ ਜਿਹੜਾ, ਉਹ ਵੀ ਕਹਿੰਦਾ, ਹਰਬੰਸ ਕੁਰੇ, ਅੱਜ ਤੱਕ ਮੈਂ ਤੈਨੂੰ ਕਦੇ ਇੰਨੀ ਉਦਾਸ ਨਹੀਂ ਵੇਖਿਆ, ਪਰ ਮੈਂ ਹੁਣ ਸੱਚ ਜਾਣਨਾ ਚਾਹਣਾ। ਤਾਂ ਫਿਰ ਹਰਬੰਸ ਉਹਨਾਂ ਦੋਨਾਂ ਨੂੰ ਕਹਿੰਦੀ ਵੀ ਠੀਕ ਆ, ਮੈਂ ਤੁਹਾਨੂੰ ਸੱਚ ਦੱਸਣਾ ਚਾਹੁੰਦੀ ਆ, ਪਰ ਉਹਦੇ ਲਈ ਤੁਹਾਨੂੰ ਜੇਰਾ ਵੱਡਾ ਕਰਨਾ ਪਊਗਾ। ਉਹ ਦੋਨੋਂ ਜਣੇ ਡਰ ਜਾਂਦੇ ਆ ਤੇ ਘਬਰਾ ਜਾਂਦੇ ਆ। ਉਹ ਕਹਿੰਦੇ ਵੀ ਗੱਲ ਦੱਸ ਕੀ ਆ। ਫਿਰ ਹਰਬੰਸ ਕੌਰ ਆਪਣੇ ਪਤੀ ਜੋਗਿੰਦਰ ਸਿੰਘ ਨੂੰ ਕਹਿੰਦੀ ਆ ਕਿ ਮੈਂ ਤੈਨੂੰ ਦੱਸਿਆ ਸੀ ਨਾ ਵੀ ਮੇਰੀ ਮੰਗਣੀ ਹੋਈ ਵੀ ਸੀ, ਤੇ ਹੁਣ ਸਭ ਤੋਂ ਵੱਡਾ ਸੱਚ ਇਹ ਆ ਵੀ ਮਹਿਕ ਦਾ ਪਿਓ ਆ ਜਿਹੜਾ, ਉਹ ਮੇਰਾ ਪਹਿਲਾ ਮੰਗੇਤਰ ਆ। ਇਹ ਗੱਲ ਸੁਣ ਕੇ ਦੋਨੋਂ ਪਿਓ ਪੁੱਤ ਇੱਕ ਦੂਜੇ ਵੱਲ ਵੇਖਦੇ ਆ ਤੇ ਫਿਰ ਗੁਰਪ੍ਰੀਤ ਨੂੰ ਸਾਰੀ ਗੱਲ ਹਰਬੰਸ ਕੌਰ ਦੱਸਦੀ ਆ। ਤੇ ਫਿਰ ਉਹ ਇਹ ਵੀ ਦੱਸਦੀ ਆ ਵੀ ਜਗਤਾਰ ਆਇਆ ਸੀਗਾ, ਹਨਾ, ਝੋਲੀ ਅੱਡਦਾ ਸੀਗਾ। ਤੇ ਉਹ ਗੁਰਪ੍ਰੀਤ ਨੂੰ ਕਹਿੰਦੀ ਵੀ ਦੇਖ ਪੁੱਤ, ਤੂੰ ਮੇਰੀ ਅੱਖਾਂ ਦਾ ਤਾਰਾ, ਤੇਰੇ ਪਿਓ ਨੇ ਮੈਨੂੰ ਅੱਜ ਤੱਕ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ, ਤੇ ਜਿਵੇਂ ਤੇਰੇ ਪਿਓ ਨੇ ਮੈਨੂੰ ਰੱਖਿਆ ਵੀ ਮੈਂ ਇਹੀ ਉਮੀਦ ਕਰਦੀ ਹਾਂ ਵੀ ਤੂੰ ਮਹਿਕ ਨੂੰ ਐਂ ਰੱਖੇਂਗਾ। ਠੀਕ ਆ, ਭਾਵੇਂ ਮੈਂ ਉਹਦੇ ਪਿਓ ਦੀ ਹੋਣ ਵਾਲੀ ਪਤਨੀ ਸੀ, ਸਾਡਾ ਰਿਸ਼ਤਾ ਪੂਰ ਨਹੀਂ ਚੜ੍ਹ ਸਕਿਆ। ਮੈਨੂੰ ਨਹੀਂ ਪਤਾ ਵੀ ਜ਼ਿੰਦਗੀ ਨੇ ਮੈਨੂੰ ਕਿਹੜੇ ਮੋੜ 'ਤੇ ਲਿਆ ਕੇ ਖੜ੍ਹਾ ਕਰਤਾ, ਪਰ ਮੈਂ ਇੰਨੀ ਵੀ ਸਵਾਰਥੀ ਨਹੀਂ ਹੋ ਸਕਦੀ ਵੀ ਮੈਂ ਆਪਣੀ ਨੂੰਹ ਤੇ ਪੁੱਤ ਦੇ ਰਿਸ਼ਤੇ ਦੇ ਵਿੱਚ ਆਵਾਂ। ਠੀਕ ਆ, ਮੈਂ ਚਾਹੁੰਦੀ ਆ ਵੀ ਮਹਿਕ ਆਪਣੇ ਘਰੇ ਮੇਰੀ ਨੂੰਹ ਬਣ ਕੇ ਆਵੇ। ਮੈਂ ਪਹਿਲਾਂ ਵੀ ਉਹਨੂੰ ਧੀ ਦੇ ਰੂਪ ਵਿੱਚ ਲਿਜਾ ਰਹੀ ਸੀ ਤੇ ਹੁਣ ਵੀ ਮੈਂ ਉਹਨੂੰ ਧੀ ਦਾ ਪਿਆਰ ਦੇਊਂ, ਕਿਉਂਕਿ ਉਹਨੇ ਆਪਣੀ ਮਾਂ ਦਾ ਪਿਆਰ ਨਹੀਂ ਵੇਖਿਆ। ਤਾਂ ਚਲੋ ਫਿਰ ਦੋਨੋਂ ਪਿਓ ਪੁੱਤ ਆ ਜਿਹੜੇ, ਉਹ ਇੱਕ ਦੂਜੇ ਵੱਲ ਵੇਖਦੇ ਆ ਤੇ ਆਪਣੀ ਮਾਂ ਨੂੰ ਗੁਰਪ੍ਰੀਤ ਦਿਲਾਸਾ ਦਿੰਦਾ। ਜੋਗਿੰਦਰ ਸਿੰਘ ਵੀ ਆਪਣੀ ਪਤਨੀ ਦਾ ਹੱਥ ਫੜਦਾ ਤੇ ਉਹਨੂੰ ਕਹਿੰਦਾ ਵੀ ਮੈਨੂੰ ਖੁਸ਼ੀ ਆ ਵੀ ਇੰਨੀ ਵੱਡੀ ਸੱਚਾਈ ਜਾਣਨ ਤੋਂ ਬਾਅਦ ਵੀ ਤੂੰ ਆਪਣੀ ਨੂੰਹ ਤੇ ਆਪਣੇ ਪੁੱਤ ਦੀਆਂ ਖੁਸ਼ੀਆਂ ਬਾਰੇ ਸੋਚ ਰਹੀ ਆ। ਜ਼ਿੰਦਗੀ ਸਾਨੂੰ ਪਤਾ ਨਹੀਂ ਕਿਹੜੇ ਕਿਹੜੇ ਮੋੜ 'ਤੇ ਲਿਆ ਕੇ ਖੜ੍ਹਾ ਕਰ ਦਿੰਦੀ ਆ, ਤੇ ਜੇ ਅਸੀਂ ਆਪਣੀ ਸੂਝ ਤੇ ਸਿਆਣਪ ਨਾਲ ਫੈਸਲੇ ਲਈਏ, ਤੇ ਮੈਨੂੰ ਤੇਰੇ ਇਸ ਫੈਸਲੇ 'ਤੇ ਬੜਾ ਮਾਣ ਆ, ਤੂੰ ਇਸ ਰਿਸ਼ਤੇ 'ਤੇ ਕੋਈ ਇਤਰਾਜ਼ ਨਹੀਂ ਕੀਤਾ। ਫਿਰ ਉਹ ਦੋਨੋਂ ਪਿਓ ਪੁੱਤ ਹਰਬੰਸ ਕੌਰ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲੈਂਦੇ ਆ ਤੇ ਹਰਬੰਸ ਕੌਰ ਭੁੱਬਾਂ ਮਾਰ-ਮਾਰ ਰੋਂਦੀ। ਸ਼ਾਇਦ ਜਗਤਾਰ ਦੇ ਵਿਛੋੜੇ ਦਾ ਅੱਜ ਉਹਨੂੰ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਸੀ, ਪਰ ਉਹ ਇੱਕ ਸ਼ਰਤ ਵੀ ਰੱਖਦੀ ਆ ਕਿ ਮਹਿਕ ਨਾਲ ਵਿਆਹ ਹੋਣ ਤੋਂ ਬਾਅਦ ਮੈਂ ਮਹਿਕ ਦੇ ਪਿਓ ਦੇ ਕਦੇ ਵੀ ਮੱਥੇ ਨਹੀਂ ਲੱਗਣਾ ਚਾਹੁੰਦੀ, ਤੇ ਮੈਂ ਨਹੀਂ ਚਾਹੁੰਦੀ ਕਿ ਮਹਿਕ ਨੂੰ ਸਾਡੇ ਇਸ ਰਿਸ਼ਤੇ ਦੀ ਸੱਚਾਈ ਪਤਾ ਲੱਗੇ। ਤੇ ਜੋਗਿੰਦਰ ਸਿੰਘ ਕਹਿੰਦਾ ਵੀ ਮੈਂ ਜਗਤਾਰ ਨਾਲ ਖੁਦ ਗੱਲ ਕਰੂੰਗਾ ਵੀ ਮਹਿਕ ਨੂੰ ਕਦੇ ਵੀ ਇਹ ਪਤਾ ਨਹੀਂ ਲੱਗਣਾ ਚਾਹੀਦਾ ਵੀ ਤੇਰਾ ਤੇ ਜਗਤਾਰ ਦਾ ਕੀ ਰਿਸ਼ਤਾ ਸੀ। ਆਪਣੀ ਮਾਂ ਨੂੰ ਗਲ ਨਾਲ ਲਾਉਂਦਾ ਤੇ ਉਹਨੂੰ ਕਹਿੰਦਾ ਕਿ thank you ਮਾਂ, ਤੇਰਾ ਬਹੁਤ ਬਹੁਤ ਧੰਨਵਾਦ ਮੇਰੇ ਲਈ ਆਪਣੀ ਜ਼ਿੰਦਗੀ ਦਾ ਇੰਨਾ ਵੱਡਾ ਸਮਝੌਤਾ ਕਰਨ ਲਈ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।